ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਪ੍ਰਗਟ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਹਾਂ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਗਾਵਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਕਿਹੜੀ ਸਾਹਮਣੇ ਗਾਂ ਤੁਸੀਂ ਵੇਖ ਰਹੇ ਜੇ, ਇਹ ਗਾਂ ਦੋਸਤੋ ਦੁੱਧ ਦਿੰਦੀ ਆ ਤੇ ਜਿਹੜੀ ਇਹ ਨਾਲ ਗਾਂ ਵਾ ਇਹ ਆ ਗੱਭਣ ਜੀ। ਡਿਟੇਲ ਇਹਨਾਂ ਦੋਵਾਂ ਪਸ਼ੂਆਂ ਦੀ ਜਿਹੜੀ ਆਪਾਂ ਬਾਈ ਪ੍ਰਗਟ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਦੀ ਗੱਲ ਨਾ ਹੋਵੇ। ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਇੰਸਟਾਗ੍ਰਾਮ ਤੇ ਫੇਸਬੁੱਕ ਤੇ ਵੀਡੀਓ ਚੱਲਦੀ ਆ, ਉਹਨੂੰ ਚੈਨਲ ਨੂੰ ਫੋਲੋ ਕਰੋ, ਲਾਈਕ ਸ਼ੇਅਰ ਤੇ ਕਮੈਂਟ ਮੇਰੇ ਵੀ ਜ਼ਰੂਰ ਕਰਿਆ ਕਰੋ। ਆਓ ਆਪਾਂ ਵੀਰ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਪੁੱਛਦੇ ਹਾਂ। ਰੇਟ ਬਿਲਕੁਲ ਦੋਸਤੋ ਨਾਰਮਲ ਹੋਣਗੇ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ ਠੀਕ ਠਾਕ?
ਵਧੀਆ ਵੀਰ ਵਧੀਆ।
ਆਪਣਾ ਐਡਰੈਸ ਬੋਲ ਦਿਓ।
ਪਿੰਡ ਬਹਿਲਾ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ, ਨਾਮ ਪ੍ਰਗਟ ਸਿੰਘ, ਫੋਨ ਨੰਬਰ ਸਤਾਸੀ ਦੋ ਅੱਸੀ ਤਿਹੱਤਰ ਪੰਜ ਸਤਾਨਵੇਂ।
ਹੂੰ ਹਾਂਜੀ ਹਾਂਜੀ। ਦੋ ਗਾਵਾਂ ਜੀ ਆਪਣੇ ਕੋਲ?
ਦੋਵੇਂ ਵਹਿੜਾਂ ਪਹਿਲਣਾ ਜੀ।
ਪਹਿਲਣਾ ਬੈਣਾ।
ਹਾਂਜੀ,
ਬਿਲਕੁਲ ਰੇਟ ਵੀ ਨਿੱਕਾ ਨਿੱਕਾ ਜਿਹਾ।
ਨਿੱਕੇ ਨਿੱਕੇ।
ਸ਼ੁਰੂ ਕਰ ਲਈਏ ਇਸ ਗਾਂ ਤੋਂ ਪਹਿਲਾਂ, ਦੱਸੀਏ ਡਿਟੇਲ ਵੀਰਾਂ ਨੂੰ। ਇਹ ਗਾਂ ਜਿਹੜੀ ਆ, ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਤੇ ਭਾਜੀ ਕੋਈ ਤਿੰਨ ਚਾਰ ਮਹੀਨੇ ਹੋ ਗਏ ਹੋਣਗੇ, ਤੇ ਨਾਲ ਇਹ ਕਿਉਂਕਿ ਤੁਹਾਡੇ ਸਾਹਮਣੇ ਹੁਣੇ ਗੱਡੀ ਚੋਂ ਉਤਾਰ ਕੇ ਲਿਆਇਆ ਵਾਂ।
ਹੂੰ ਹਾਂਜੀ।
ਇਹ ਪੌਣੇ ਦੋ ਮਹੀਨਿਆਂ ਦੀ ਬਣੀ ਦੱਸੀ ਆ, ਇਹਦਾ ਆਪਾਂ ਪੱਕਾ ਨਹੀਂ ਕਹਿ ਸਕਦੇ।
ਪੌਣੇ ਦੋ ਮਹੀਨੇ ਟੀਕਾ ਲੱਗੇ ਨੂੰ ਹੋਏ, ਪਰ ਕਨਫਰਮ ਕੋਈ ਨਹੀਂ।
ਹਾਂ, ਚੈੱਕ ਪਾਸ ਨਹੀਂ ਕੀ, ਕਿਉਂਕਿ ਟਾਈਮ ਥੋੜੇ ਦਾ ਕਰਕੇ ਤੇ ਇੱਕ ਹਲੇ ਲੈ ਕੇ ਤੁਹਾਡੇ ਸਾਹਮਣੇ ਤੇ ਗੱਡੀ ਚੋਂ ਲਿਆਇਆ ਲਾ ਕੇ, ਤੇ ਰੱਸੇ ਰੁੱਸੇ ਵੀ ਨਹੀਂ ਪਏ ਸਗੋਂ, ਉਹੀ ਨੱਥਾਂ ਪਈਆਂ ਵਾ।
ਹਾਂਜੀ ਹਾਂਜੀ। ਠੀਕ ਹੈ ਜੀ। ਹੁਣ ਦੁੱਧ ਕਿੰਨਾ ਚਵਾਉਣ ਡਈ?
ਤੇ ਦੁੱਧ ਭਾਜੀ ਪੰਜ ਹੋ ਜੇ ਸਾਢੇ ਚਾਰ ਪੰਜ ਕਿਲੋ ਦੁੱਧ ਆ।
ਸਾਢੇ ਚਾਰ ਤੋਂ ਚਾਰ ਤੋਂ ਪੰਜ ਮੰਨ ਕੇ ਕੋਈ ਸੌਦਾ ਕਰ ਲੇ, ਹੈ ਨਾ ਜੀ?
ਹਾਂ ਹਾਂ, ਕਿਉਂਕਿ ਬਾਕੀ ਕੋਈ ਤਸੱਲੀ ਕਰਕੇ ਖੜੇ, ਮੈਂ ਵੀ ਲੈ ਕੇ ਆਇਆ ਵਾਂ, ਕਿਸੇ ਵੇਲੇ ਜਾ ਕੇ ਪਾਈਆ ਖੰਡ ਥੋੜਾ ਬਹੁਤਾ ਡੰਗਰ ਤਾਂ ਠਾਂ ਕਰ ਸਕਦਾ ਵਾ।
ਹਾਂ, ਠੀਕ ਹੈ ਜੀ, ਆਓ ਉੱਪਰੇ ਘਰ ਜਾ ਕੇ ਕਰ ਜਾਂਦਾ।
ਕੋਈ ਕੋਈ ਇਥੋਂ ਤਸੱਲੀ ਕਰਕੇ ਖੜੇ, ਪਸੰਦ ਹੋਊ ਤੇ ਲੈ ਜਾਣੇ ਤੇ ਨਾ ਖੜੇ, ਕਿਉਂਕਿ ਮੈਂ ਵੀ ਲੈ ਕੇ ਆਇਆ ਵਾਂ, ਕਿਸੇ ਵੇਲੇ ਮੈਂ ਮੈਂ ਜਿੰਨਾ ਚੋਇਆ ਵਾ ਮੈਂ ਉਹਨਾਂ ਦੱਸਣ ਡਿਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਹੁਣ ਹੁਣ ਚੋਈਆਂ ਚਵਾਈਆਂ ਵਾ।
ਤੇ ਇਹਦਾ ਮੁੱਲ ਕਿੰਨਾ ਕਰਨਾ?
ਮੁੱਲ ਤੇ ਭਾਜੀ ਨਿੱਕੇ ਨਿੱਕੇ ਹੀ ਆ, ਮੁੱਲ ਤੇ ਜਿੰਨੇ ਦੀਆਂ ਫੰਡਰਾਂ ਅਫਸਰਾਂ ਆਉਂਦੀਆਂ ਉਹਨੇ ਨੇ ਹੀ ਆ।
ਹਾਂਜੀ ਹਾਂਜੀ।
ਹਾਂਜੀ,
ਦੱਸੋ ਜੀ ਫਿਰ।
ਮੁੱਲ ਇਹਦਾ ਕਰਦੇ ਦਸ ਹਜ਼ਾਰ ਰੁਪਈਆ, ਦੇ ਦਾਂਗੇ ਅੱਠ ਹਜ਼ਾਰ ਦੀ।
ਦੇਣੀ ਕਿੰਨੇ ਦੀ? ਅੱਠ ਹਜ਼ਾਰ ਦੀ ਹੈ ਕੀ ਕੀ ਜਾਇਜ਼ ਥੋੜੀ ਬੜੀ ਹੋਰ?
ਹਾਂਜੀ, ਕੋਈ ਨਹੀਂ ਕਰ ਦਾਂਗੇ, ਕੋਈ ਮਾਨਤਾਨ ਕੋਈ ਵੀਰ ਭਰਾ ਆਵੇ ਕਰ ਦਾਂਗੇ, ਕੋਈ ਨਹੀਂ ਛੋਟ ਛੱਪਾ ਵਧੀਆ ਕਰ ਦਾਂਗੇ ਦੂਜਾ, ਬਾਕੀ ਕੋਈ ਨਹੀਂ ਕਰ ਦਾਂਗੇ ਜਿੰਨਾ ਹੋ ਸਕਿਆ।
ਠੀਕ ਹੈ ਜੀ। ਲਓ ਦੋਸਤੋ, ਡਿਮਾਂਡ ਰੱਖੀ ਗਈ ਆ ਦਸ ਹਜ਼ਾਰ ਰੁਪਈਆ। ਅੱਠ ਹਜ਼ਾਰ ਦੇ ਵਿੱਚ ਤੁਹਾਡਾ ਆਇਆ ਗਿਆ ਦਾ ਮਾਨਤਾਨ ਛੋਟ ਛੱਪਾ ਮੌਕੇ ਤੇ ਮਾਨਤਾਨ ਜਿਹੜਾ ਵਾ ਵੀਰ ਕਹਿੰਦਾ ਵੀ ਆਪਾਂ ਕਰ ਦਾਂਗੇ ਜਿੰਨਾ ਵੀ ਵੱਧ ਤੋਂ ਵੱਧ ਹੋਇਆ।
ਖੋਲਾਂ।
ਹਾਂਜੀ, ਤੋੜ ਕੇ ਦਿਖਾਉਣੇ ਜੀ। ਲਓ ਜੀ, ਸੂਆ ਪਹਿਲਾ ਸੂਈ ਆ, ਦੂਜੇ ਸੂਏ ਤੇ ਗੱਭਣ ਕੋਈ ਪੌਣੇ ਕੁ ਦੋ ਮਹੀਨੇ ਦਾ ਟਾਈਮ ਹੋ ਗਿਆ, ਕਨਫਰਮ ਕੋਈ ਨਹੀਂ।
ਬਾਕੀ ਨਵੀਆਂ ਸੋਹਣੀਆਂ ਰੰਗਬਾਜ਼ ਜਰਸੀ ਕ੍ਰਾਸ ਵਹਿੜ ਆ, ਇਹ ਵੀ ਜਰਸੀ ਆ ਤੇ ਉਹ ਵੀ ਜਰਸੀ ਆ।
ਹਾਂਜੀ, ਲਓ ਜੀ, ਕਰ ਲਓ ਚੈੱਕ। ਚਾਰ ਪੰਜ ਕਿਲੋ ਦੁੱਧ ਜਿਹੜਾ ਮੌਕੇ ਦਾ ਜਿਹੜਾ ਮੌਜੂਦ ਆ। ਤਸੱਲੀ ਤੁਸੀਂ ਕਰਨੀ ਹੈ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਓ। ਲਿਆਓ ਜੀ, ਮੋੜੋ ਜੀ।
ਬਾਕੀ ਥੋੜਾ ਨਾ ਡਰਦੀਆਂ ਵਾ,
ਹਾਂਜੀ, ਓਪਰਾ ਕਰ ਜਾਂਦਾ ਨਾ ਬਹੁ ਵੀਰ, ਹੈ ਨਾ।
ਥੋੜਾ ਡਰਦੀਆਂ ਵਾ, ਜਿੱਦਾਂ ਨਾ ਆਈਆਂ ਜੂਆ।
ਹਾਂ, ਓਪਰੇ ਘਰ ਦਾ ਕਈ ਨਾ ਪਸ਼ੂ ਵੈਸੇ ਕਰ ਦਿੰਦਾ ਹੈ ਨਾ। ਲਓ ਜੀ, ਲੈ ਜਾਓ ਜੀ। ਆ ਲਓ ਜੀ, ਗੁਲਾਬੀ ਰੰਗ ਦੇ ਥਣ ਬਹੁਤ ਵਧੀਆ। ਲੈ ਜਾਓ ਜੀ।
ਬਹੁਤ ਸੋਹਣੀਆਂ ਵਹਿੜਾਂ ਜੀ।
ਠੀਕ ਹੈ ਜੀ। ਦੋਸਤੋ, ਅਜੇ ਤਕਰੀਬਨ ਮੇਰੇ ਅੱਜ ਆਉਣ ਤੋਂ ਪਹਿਲਾਂ ਥੋੜਾ ਟਾਈਮ ਹੀ ਬਾਈ ਨੇ ਲਾਈਆਂ ਤੋਂ ਟੈਂਪੂ ਤੋਂ।
ਬਾਕੀ ਦੋਵੇਂ ਹੋ ਸਕਦਾ ਦੰਦਾਂ 'ਚ ਹੀ ਹੋਣ, ਆਪਾਂ ਧਿਆਨ ਧਿਆਨ ਨਹੀਂ ਮਾਰਿਆ, ਨਵੀਆਂ ਵਹਿੜਾਂ ਵਾ।
ਠੀਕ ਹੈ ਜੀ। ਚਵਾਈ ਦੋਸਤੋ ਇਹ ਗਾਂ ਦੀ ਜਿਹੜੀ ਹੋ ਚੁੱਕੀ ਹੈ। ਆ ਲਓ ਜੀ, ਅੱਠ ਹਜ਼ਾਰ ਰੁਪਏ ਦੇ ਵਿੱਚ ਤੁਹਾਡਾ ਆਇਆਂ ਗਿਆਂ ਦਾ ਮਾਨ ਤਾਨ ਛੋੜ ਛੱਪਾ ਜਿਹੜਾ ਮੌਕੇ ਤੇ ਜ਼ਰੂਰ, ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ। ਨਿੱਕਾ ਜਿਹਾ ਮੁੱਲ ਦੋਸਤੋ ਬਿਲਕੁਲ। ਇਹ ਤੋਂ ਅੱਗੇ ਆ ਗਈ ਬਾਈ ਜੀ ਗੱਭਣ ਗਾਂ। ਕਿੰਨੇ ਟਾਈਮ ਦੀ ਗੱਭਣ ਜੀ?
ਇਹ ਭਾਜੀ ਇਹਨੂੰ ਸਤਵਾਂ ਮਹੀਨਾ ਜਾਣ ਡਿਆ ਵਾ, ਲੱਗ ਗਿਆ ਵਾ।
ਸਤਵਾਂ ਮਹੀਨਾ ਲੱਗ ਗਿਆ ਜੀ, ਹਨਾ।
ਹਾਂਜੀ, ਪਹਿਲਣ ਵਹਿੜ ਆ ਤੇ ਦੂਜੇ ਸੂਏ ਨੂੰ ਗਾੜੀ ਗੱਭਣ ਆ।
ਦੂਜੇ ਸੂਏ ਹੱਥੇ ਗੱਭਣ ਆ ਦੋਸਤੋ, ਪਿਓਰ ਜਰਸੀ, ਜਰਸੀ ਹੈ ਨਾ ਵੀਰ?
ਹਾਂ, Jersey jersey
ਲਓ ਜੀ, ਚੈੱਕ ਕਰ ਲਓ, ਵੇਖੋ ਜੀ ਰੰਗ ਇਹਦਾ।
ਇੱਕੇ ਘਰੋਂ ਹੀ ਜੋੜਾ ਆਇਆ ਵਾ।
ਠੀਕ ਹੈ ਜੀ।
ਹਾਂ,
ਤੇ ਇਹਦਾ ਬਾਈ ਮੁੱਲ ਕਿੰਨਾ ਕਰਨਾ,
ਮੁੱਲ ਵੀਰੇ ਦਾ ਕਰਦੇ ਵੀਹ ਹਜ਼ਾਰ ਰੁਪਈਆ।
ਦੇਣੀ ਕਿੰਨੇ ਦੀ?
ਕੋਈ ਦੋ ਢਾਈ ਮਹੀਨੇ ਸਾਂਭ ਲੂਗਾ ਤੇ ਵੱਛੀ ਚਲੋ ਪੈਂਤੀ ਚਾਲੀ ਹਜ਼ਾਰ ਦੀ ਹੈਗੀ ਆ, ਦੋ ਮਹੀਨੇ ਸਾਂਭਣੀ ਪਊਗੀ।
ਅੱਜ ਦਾ ਮੁੱਲ ਆਪਾਂ ਕਰੀਏ ਜੀ
ਅੱਜ ਤੇ ਵੀਹ ਹਜ਼ਾਰ ਮੰਗਦੇ ਆ,
ਕਿੰਨਾ ਕੁ ਮਾਨਤਾਨ?
ਪੰਦਰਾਂ ਹੀ ਦੇ ਦਾਂਗੇ ਜਿਹੜੀ ਦੇਣੀ ਆ।
ਪੰਦਰਾਂ ਹਜ਼ਾਰ ਦੇ ਹੈਗੀ ਕੋਈ ਗੁੰਜਾਇਸ਼ ਹੋਰ?
ਹਾਂ, ਕੋਈ ਨਹੀਂ ਕਰ ਦਾਂਗੇ ਹਜ਼ਾਰ ਖੰਡ ਦਾ ਮਾਨ ਤਾਨ, ਕੋਈ ਵੀਰ ਭਰਾ ਫੋਨ ਲਾਵੇ।
ਚੌਦਾਂ ਹਜ਼ਾਰ ਦੀ ਹੁੰਦੀ ਹੈ।
ਹਾਂ,
ਲਿਆਓ ਜੀ, ਕੱਢੋ ਬਾਹਰ। ਡਿਮਾਂਡ ਦੋਸਤੋ ਵੀਹ ਹਜ਼ਾਰ ਰੁਪਈਆ ਤੇ ਚੌਦਾਂ ਹਜ਼ਾਰ ਦੇ ਵਿੱਚ ਤੁਹਾਡਾ ਆਇਆਂ ਗਿਆਂ ਦਾ ਮਾਨਤਾਨ ਛੋਟ ਛੱਪਾ ਮੌਕੇ ਤੇ ਹੋਊਗਾ। ਗਾਂ ਦੋਸਤੋ ਚੰਗੀ ਆ, ਰਾਜੀ ਆ, ਸੋਹਣੀ ਵੇਖੋ, ਸੱਤਾਂ ਮਹੀਨੇ ਦੀ ਗੱਭਣ ਆ ਜੀ ਪੂਰੀ।
ਆਪਾਂ ਚੈੱਕ ਕਰਾਈ, ਕੋਈ ਤਸੱਲੀ ਆਪਣੀ ਕਰਾ ਸਕਦਾ, ਆਪਣੀ ਫੁੱਲ ਤਸੱਲੀ ਆਪਾਂ ਚੈੱਕ ਕਰਾ ਕੇ ਲਿਆਏ ਆ।
ਠੀਕ ਹੈ ਜੀ। ਚੈੱਕ ਵੀਰ ਕਹਿੰਦਾ ਵੀ ਕਰਾ ਕੇ ਆਪਣੀ ਕਨਫਰਮ ਹੈ, ਜਿਹੜੇ ਵੀਰ ਨੇ ਖੜਨੀ ਆ ਬੇਸ਼ੱਕ ਆਪਣੀ ਤਸੱਲੀ ਕਰ ਲਿਓ।
ਛੇਵਾਂ ਜਾਂ ਛੇਵਾਂ ਸੱਤਵਾਂ ਲੱਗ ਲੱਗ ਗਿਆ ਵਾ, ਕੱਲ ਦਾ ਲੱਗਾ ਵਾ।
ਅੱਛਾ, ਕੱਲ ਦਾ ਸੱਤਵਾਂ ਮਹੀਨਾ ਲੱਗਾ ਜੀ।
ਹਾਂਜੀ ਹਾਂਜੀ ਹਾਂਜੀ। ਛੇ
ਕੱਲ ਦਾ ਦੋਸਤੋ ਸੱਤਵਾਂ ਮਹੀਨਾ, ਜਾਨੀ ਕਿ ਕੱਲ ਇੱਕ ਤਰੀਕ ਹੀ, ਇੱਕ ਤਰੀਕ ਇੱਕ ਨਵੰਬਰ ਤੋਂ ਸੱਤਵਾਂ ਮਹੀਨਾ ਲੱਗ ਗਿਆ ਜੀ।
ਬੁੱਧੀ ਬੜੀ ਘੁੱਟ ਕੇ
ਲਓ ਜੀ ਦੋਸਤੋ, ਚੈੱਕ ਕਰੋ, ਥੋੜਾ ਜਿਹਾ ਨਾ ਓਪਰਾ ਕਰਦੀ ਆ। ਆ ਲਓ ਜੀ, ਲਿਆਓ ਜੀ।
ਲੈ ਜੀ, ਲੈ ਜੀ, ਲੈ ਬਿੱਲੇ।
ਬਾਕੀ ਨਾ ਡਰਦੀਆਂ ਥੋੜੀਆਂ ਜੀਆਂ, ਨਵੀਆਂ ਜੂ ਵਹਿੜਾਂ।
ਹਾਂ, ਅੱਛਾ, ਦੁੱਧ ਇਹਨੇ ਕਿੰਨਾ ਕੁ ਚਵਾਇਆ ਪਹਿਲੇ ਸੂਏ, ਕੋਈ ਕੀਤਾ ਪਤਾ?
ਦੁੱਧ ਭਾਜੀ ਗਿਆਰਾਂ ਬਾਰਾਂ ਕਿਲੋ ਦੁੱਧ ਦਿੱਤਾ ਵਾ, ਕਹਿਣ ਨੂੰ ਭਾਵੇਂ ਪੰਦਰਾਂ ਕਹਿ ਦਈਏ।
ਗਿਆਰਾਂ ਬਾਰਾਂ ਕਿਲੋ ਦੁੱਧ ਜਿਹੜਾ ਚਵਾਇਆ ਇਹਨੇ ਪਹਿਲੇ ਸੂਏ 'ਚ।
ਹਾਂ,
ਬਾਕੀ ਦੁੱਧ ਤੇ ਆ ਦੋਸਤੋ ਸੇਵਾ ਤੇ ਤੁਹਾਡੀ ਦੀ। ਬਿਲਕੁਲ ਨਾਰਮਲ ਰੇਟ ਚੌਦਾਂ ਹਜ਼ਾਰ ਚ ਤੁਹਾਡਾ ਇਹਦਾ ਮਾਨਤਾਨ ਹੋਊਗਾ।
ਗਿਆਰਾਂ
ਲਾਲ ਗਾਂ ਦਾ ਜਿਹੜੀ ਹੈ ਜਰਸੀ ਹੈ, ਤੇ ਜਿਹੜੀ ਪਹਿਲੇ ਨੰਬਰ ਤੇ ਗਾਂ ਵਿਖਾਈ ਆ ਅੱਠ ਹਜ਼ਾਰ ਦੇ ਵਿੱਚੋਂ ਇਹਦਾ ਮਾਨਤਾਨ ਹੋਊਗਾ ਜੀ। ਦੋਵੇਂ ਗਾਵਾਂ ਦੋਸਤੋ ਤੁਹਾਨੂੰ ਵਿਖਾਤੀਆਂ। ਇੱਕ ਇਹ ਗਾਂ ਸੂਈ ਹੈ, ਸੂਏ ਸੋਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਓ। ਗੱਭਣ ਪਸ਼ੂ ਨੂੰ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਕਰ ਲਓ। ਐਡਰੈਸ ਇੱਕ ਵਾਰੀ ਦਾ ਫੇਰ ਬੋਲ ਦੇਣਾ, ਪਿੰਡ ਬਹਿਲਾ, ਤਹਿਸੀਲ ਪੱਟ- ਅਹ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਹੈਗਾ ਜੀ ਬਾਈ ਦਾ ਪ੍ਰਗਟ ਸਿੰਘ। ਫੋਨ ਨੰਬਰ ਬਾਈ ਇੱਕ ਵਾਰੀ ਫੇਰ ਬੋਲ ਦੇ।
ਸਤਾਸੀ ਦੋ ਅੱਸੀ ਤਿਹੱਤਰ ਪੰਜ ਸਤਾਨਵੇਂ।
ਠੀਕ ਹੈ ਜੀ,
ਕੋਈ ਮੇਰਾ ਵੀਰ ਤਸੱਲੀ ਆਪਣੀ ਕਰਕੇ ਖੜ ਸਕਦਾ, ਜਿੱਦਾਂ ਮਰਜ਼ੀ ਆਪਣੀ ਚੈੱਕ ਕਰਾਉਣੀ ਚੈੱਕ ਕਰਾ ਲੇ। ਆਪਾਂ ਚੈੱਕ ਕਰਾਤੀ ਆ, ਆਪਾਂ ਆਪਣੇ ਵੱਲੋਂ ਤਸੱਲੀ ਫੁੱਲ ਆ।
ਠੀਕ ਹੈ ਜੀ, ਠੀਕ ਹੈ ਜੀ,
ਕੋਈ ਜਾ ਕੇ ਆਪਣੀ ਤਸੱਲੀ ਇੱਥੇ ਕਰਨੀ ਇੱਥੇ ਕਰ ਲੇ, ਘਰੇ ਜਾ ਕੇ ਕਰਾਉਣੀ ਘਰੇ ਕਰਾ ਲੇ, ਆਪਣੇ ਵੱਲੋਂ ਕਿਉਂਕਿ ਤਸੱਲੀ ਹੋਈ ਆ।
ਠੀਕ ਹੈ ਜੀ,
ਬਾਕੀ ਇਹ ਖੜਨੀ ਚੋਕੇ ਖੜਨਾ। ਬਾਕੀ ਨਵੀਆਂ ਵਹਿੜਾਂ ਵਾ, ਫੰਡਰਾਂ ਦੇ ਭਾਅ ਵਾ, ਕੋਈ ਜ਼ਿਆਦੇ ਮੁੱਲ ਨਹੀਂ ਆ।
ਠੀਕ ਹੈ, ਠੀਕ ਹੈ ਜੀ।
ਆਜੋ।
ਧੰਨਵਾਦ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।